ਹਾਂਜੀ ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ ਅੱਜ ਮੈਂ ਜਿਹੜੀ ਗੱਲ ਤੁਹਾਡੇ ਨਾਲ ਕਰਨੀ ਆ, ਬੜੀ ਗੌਰ ਦੇ ਨਾਲ ਸੁਣਨ ਦੀ ਲੋੜ ਹੈ, ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਬੰਨੀਓਂ ਪੰਜਾਬ ਦੇ ਲੋਕਾਂ ਨੂੰ ਅਕਸਰ ਕਿਹਾ ਜਾਂਦਾ ਸੀ ਕਿ ਬਦਲਾਅ ਲੈ ਕੇ ਆਵਾਂਗੇ, ਤੇ ਪੰਜਾਬ ਦੇ ਲੋਕ ਵੀ ਉਧਰ ਹੀ ਤੁਰੇ। ਅੰਨ੍ਹੇਵਾਹ ਸਰਕਾਰ ਬਣਦੀ ਹੈ ਤੇ ਕਹਿੰਦੇ ਜੀ ਬਦਲਾਅ ਹੁਣ ਹੋ ਜਾਣਾ ਪੂਰੇ ਪੰਜਾਬ ਦੇ ਅੰਦਰ। ਪਰ ਅੱਜ ਤੁਹਾਡੇ ਨਾਲ ਮੈਂ ਕੁਝ ਅੰਮ੍ਰਿਤਪਾਲ ਸਿੰਘ ਦੀਆਂ ਐਸੀਆਂ ਗੱਲਾਂ ਸਾਂਝੀਆਂ ਕਰੂੰਗਾ ਜਿਹੜੀਆਂ ਬਿਲਕੁਲ ਤਾਜ਼ਾ ਅਪਡੇਟ ਹੈ, ਤੇ ਉਹਨਾਂ ਦੇ ਜਿਹੜੇ ਵਕੀਲ ਵਿਰੁੱਧ ਨੇ, ਉਹ ਵਕੀਲ ਕੀ ਕਹਿ ਰਹੇ ਅੰਮ੍ਰਿਤਪਾਲ ਸਿੰਘ ਨੂੰ, ਯਾਨੀ ਅੰਦਰ ਰੱਖਣ ਦੇ ਲਈ। ਅੱਜ ਤੁਹਾਨੂੰ ਮੁੱਖ ਮੰਤਰੀ ਦਾ ਅਸਲੀ ਚਿਹਰਾ ਦਿਖਾਉਣ ਜਾ ਰਿਹਾ ਮੈਂ। ਇੱਕ ਪਾਸੇ ਅਰਵਿੰਦ ਕੇਜਰੀਵਾਲ, ਦਿੱਲੀ ਦਾ ਮੁੱਖ ਮੰਤਰੀ, ਜਿਹੜਾ ਕਿ ਉੱਥੋਂ ਆਪਣੀ ਸੱਤਾ ਦੇ ਉੱਤੇ ਹੱਥ ਸਾਫ਼ ਕਰਵਾ ਚੁੱਕਿਆ ਦਿੱਲੀ ਵਾਲੇ ਲੋਕਾਂ ਤੋਂ, ਉੱਥੋਂ ਸੁਫੜਾ ਸਾਫ਼ ਹੋ ਗਿਆ। ਪਰ ਇਧਰਲੇ ਪਾਸੇ ਕੱਲਾ ਪੰਜਾਬ ਬਚਿਆ ਜਿਹਦੇ ਵਿੱਚ ਇਹਨਾਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ। ਤਾਂ ਅੱਜ ਤੁਹਾਨੂੰ ਮੈਂ ਕੁਝ ਐਸੀ ਅਪਡੇਟ ਦੇਣੀ ਹੈ ਜਿਹੜੀ ਖਾਸ ਹੈ। ਪੰਜਾਬ ਦੇ ਮੁੱਖ ਮੰਤਰੀ ਨੇ ਆਪਣੇ ਆਪ ਨੂੰ ਯਾਨੀ ਅਰਵਿੰਦ ਕੇਜਰੀਵਾਲ ਦੇ ਗੋਦ ਪਾ ਦਿੱਤਾ ਹੈ, ਤੇ ਤੁਸੀਂ ਕਹਿੰਦੇ ਅਸੀਂ ਬਦਲਾਅ ਲੈ ਕੇ ਆਉਣਾ। ਤੁਹਾਨੂੰ ਕੁਝ ਦਿਖਾਉਣ ਜਾ ਰਿਹਾ ਮੈਂ ਕਿ ਸਾਡਾ ਮੁੱਖ ਮੰਤਰੀ ਕਿਸ ਕਦਰ ਯਾਨੀ ਗਿਰ ਜਾਂਦਾ, ਪੰਜਾਬ ਦੇ ਨਾਲ ਗਦਾਰੀ ਕਰਦਾ। ਪੂਰੀ ਖਬਰ ਅੱਜ ਤੁਹਾਨੂੰ ਦਿਖਾਵਾਂਗੇ ਤੇ ਤੁਹਾਡੇ ਵੀ ਹੋਸ਼ ਉੱਡਣਗੇ, ਕਿਉਂਕਿ ਖਬਰ ਹੀ ਕੁਝ ਐਸੀ ਹੈ ਕਿ ਦਿੱਲੀ ਵਾਲੇ ਲਾਲੇ ਦੇ ਗੋਦ ਪੈ ਚੁੱਕੇ ਆ ਭਗਵੰਤ ਮਾਨ। ਪੰਜਾਬ ਦੇ ਨਾਲ ਜੋ ਮਰਜ਼ੀ ਹੁੰਦਾ, ਜੋ ਮਰਜ਼ੀ ਕਰਨਾ ਇਹਨਾਂ ਨੇ, ਉਹ ਵੀ ਤੁਹਾਡੇ ਸਾਹਮਣੇ ਕਰਾਂਗੇ। ਪੰਜਾਬ ਦੇ ਵਿੱਚ 1.5 ਸਾਲ ਦੇ ਵਿੱਚ ਕੀ ਹੋਣਾ ਉਹ ਤੁਹਾਨੂੰ ਸ਼ਾਇਦ ਹੀ ਮੈਨੂੰ ਲੱਗਦਾ ਵੀ ਅੰਦਾਜ਼ਾ ਹੋਵੇ। ਪਰ ਅੱਜ ਤੁਹਾਨੂੰ ਮੈਂ ਪਹਿਲਾਂ ਇੱਕ ਵਕੀਲ ਹੈ ਜਿਹਨੂੰ ਅੰਮ੍ਰਿਤਪਾਲ ਸਿੰਘ ਦੇ ਖਿਲਾਫ ਖੜਾ ਕੀਤਾ ਗਿਆ, ਤਾਂ ਹੁਣ ਇਹ ਵਕੀਲ ਕੀ ਕਹਿ ਰਿਹਾ ਸੁਣ ਲਓ ਜਰਾ ਧਿਆਨ ਦੇ ਨਾਲ। ਉਸ ਤੋਂ ਬਾਅਦ ਮੈਂ ਅਗਲੀ ਅਪਡੇਟ ਸਾਂਝੀ ਕਰੂੰਗਾ ਜਿਹੜੀ ਕਿ ਮੁੱਖ ਮੰਤਰੀ ਦੇ ਗੋਦ ਪੈਣ ਦੀ ਹੈ। ਅਰਵਿੰਦ ਕੇਜਰੀਵਾਲ ਦੇ ਗੋਦ ਪੈ ਗਿਆ ਮੁੱਖ ਮੰਤਰੀ ਭਗਵੰਤ ਮਾਨ। ਪੰਜਾਬ ਦੇ ਲੋਕਾਂ ਨਾਲ, ਪੰਜਾਬ ਦੀ ਕੌਮ ਦੇ ਨਾਲ ਤੇ ਪੰਜਾਬ ਦੇ ਹਰ ਵਰਗ ਦੇ ਲੋਕਾਂ ਦੇ ਨਾਲ ਗਦਾਰੀ ਕੀਤੀ ਹੈ। ਔਰ ਅੱਜ ਇੱਕ ਇੱਕ ਗੱਲ ਤੁਹਾਡੇ ਸਾਹਮਣੇ ਮੈਂ ਧਰੂੰਗਾ, ਤੇ ਮੇਰੀ ਅਪੀਲ ਸਾਰੇ ਪੰਜਾਬੀਆਂ ਨੂੰ ਹੈ ਕਿ ਇਸ ਵੀਡੀਓ ਨੂੰ ਮੇਰਾ ਵੀਰ ਸ਼ੇਅਰ ਜ਼ਰੂਰ ਕਰ ਦਿਓ। ਆ ਜਿਹੜਾ ਅੰਮ੍ਰਿਤਪਾਲ ਸਿੰਘ ਦੇ ਖਿਲਾਫ ਬੋਲਣ ਵਾਲਾ ਵਕੀਲ ਆ, ਪਹਿਲਾਂ ਇਹਦੀ ਗੱਲ ਸੁਣ ਲਓ, ਉਸ ਤੋਂ ਬਾਅਦ ਸਾਡੇ ਮੁੱਖ ਮੰਤਰੀ ਤੇ ਆਉਨੇ ਆ। ਸੁਣੋ।
ਤੇ ਐਵੇਂ ਐਨਐਸਏ ਨਹੀਂ ਲੱਗ ਜਾਂਦੀ ਕਹਿਣ ਦੇ ਨਾਲ। ਤੇ ਪਰ ਮੈਂ ਇਹ ਬਹੁਤ ਕਲੀਅਰ ਹੈ, ਅਸੀਂ ਹੁਣ ਹਰੀਨੌ ਮਰਡਰ ਤੋਂ ਬਾਅਦ ਅਸੀਂ ਤੇ ਸਟਰੋਂਗਲੀ ਅਸੀਂ ਪੰਜਾਬ ਦੇ ਗਵਰਨਰ ਨੂੰ ਵੀ ਮਿਲਣ ਜਾ ਰਹੇ ਹਾਂ ਕਿ ਇਹਨੂੰ ਐਨਐਸਏ ਨੂੰ ਤੋੜਿਆ ਜਾਏ। ਐਨਐਸਏ ਜਿਹੜੀ ਹੁੰਦੀ ਹੈ ਉਹ ਆਲਵੇਸ ਪ੍ਰੀਵੈਂਟਿਵ ਹੁੰਦੀ ਹੈ ਕਿ ਕਿਸੇ ਨੂੰ ਕੋਈ ਕੰਮ ਕਰਨ ਤੋਂ ਰੋਕਣਾ ਹੈ।
ਪਰ ਇਹ ਸੁਪਰੀਮ ਕੋਰਟ ਦਾ ਵੀ ਲਾਅ ਹੈਗਾ ਕਿ ਜਿਹੜੀ NSA ਹੈ, it should be in rarest to rarest cases ਦੇ ਵਿੱਚ ਆਰਡੀਨਰੀ ਲਾਅ ਅਪਲਾਈ ਹੋਣਾ ਚਾਹੀਦਾ ਹੈ। ਜਦੋਂ ਇਸ ਬੰਦੇ ਦੇ ਖਿਲਾਫ ਚਾਰ FIRs ਪਹਿਲੇ ਦਰਜ ਨੇ, ਜਿਸ 'ਚ 307 ਦਾ ਅਜਨਾਲੇ ਵਾਇਲੈਂਸ ਦੇ ਵਿੱਚ ਥਾਣੇ ਵਿੱਚ ਪੰਜ ਪੁਲਿਸ ਅਫਸਰ ਫੱਟੜ ਹੋਏ ਨੇ, ਹੋਮ ਮਿਨਿਸਟਰ ਨੂੰ ਥ੍ਰੈਟ ਕਰਨ ਦਾ, ਸਡੀਸ਼ਨ ਦਾ ਪਰਚਾ ਇਹਦੇ ਉੱਪਰ ਹੈਗਾ ਹੈ। ਫਿਰ ਇਹਦੇ ਹੋਰ FIRs ਹੈਗੀਆਂ ਨੇ ਸੈਂਸਿਟਿਵ ਕਿਡਨੈਪਿੰਗ ਦੀਆਂ। 24 ਫਰਵਰੀ ਨੂੰ ਲਾਸਟ ਇਨਸੀਡੈਂਟ ਹੁੰਦਾ, ਅਸੀਂ ਤਾਂ ਸਮਝ ਨਹੀਂ ਰਹੇ ਵੀ ਸਟੇਟ ਨੇ 23-24 ਦਿਨ ਉਹਨੂੰ ਅਰੈਸਟ ਕਿਉਂ ਨਹੀਂ ਕੀਤਾ। ਤੇ ਹੁਣ ਅਸੀਂ ਕਹਿੰਦੇ ਹਾਂ ਕਿ ਤੁਸੀਂ ਜੇਲ੍ਹ 'ਚੋਂ ਉਹ ਰਹਿ ਕੇ, ਕਿਉਂਕਿ ਹਾਈ ਕੋਰਟ ਨੇ ਇੱਕ ਜਜਮੈਂਟ ਦਿੱਤੀ ਹੈ ਕਿ ਜਦ ਤੱਕ ਉਹ NSA ਦੇ ਵਿੱਚ ਅੰਦਰ ਹੈ, ਉਹਦੇ ਖਿਲਾਫ ਲੀਗਲ ਪ੍ਰੋਸੀਡਿੰਗਸ ਨਹੀਂ ਚੱਲਣਗੀਆਂ ਕ੍ਰਿਮੀਨਲ ਕੇਸ 'ਚ। ਉਹ ਕੀ ਕਰ ਰਿਹਾ ਹੈ? ਅੰਦਰ ਬਹਿ ਕੇ ਗਵਾਹਾਂ ਨੂੰ ਡਰਾ ਧਮਕਾ ਰਿਹਾ ਹੈ। ਉਹ ਵੀ ਅਸੀਂ ਹੁਣ ਸਟੇਟ ਨੂੰ ਸਾਰੇ ਪ੍ਰੂਫਸ ਦਵਾਂਗੇ।
ਤਾਂ ਸੁਣ ਲਿਆ ਵਕੀਲ ਕੀ ਕਹਿੰਦਾ ਹੈ? ਕਹਿੰਦਾ ਅੰਮ੍ਰਿਤਪਾਲ ਸਿੰਘ ਜੇਲ੍ਹ ਦੇ ਵਿੱਚ ਬੈਠ ਕੇ ਗਵਾਹਾਂ ਨੂੰ ਡਰਾ ਧਮਕਾ ਰਿਹਾ ਹੈ। ਇਹਦੇ ਤੇ ਬਾਅਦ ਚ ਆਉਂਦੇ ਆ। ਮੈਂ ਪਹਿਲਾਂ ਚਾਹੂੰਗਾ ਇੱਕ ਗੱਲ ਹੋਰ ਆ ਜਿਹੜੀ, ਸੱਪ ਤੇ ਤੇ ਭਗਵੰਤ ਮਾਨ ਤੇ ਯਕੀਨ ਨਹੀਂ ਕਰਨਾ ਚਾਹੀਦਾ, ਕਿਉਂਕਿ ਇਹ ਦੋਵੇਂ ਇੱਕ ਸਮਾਨ ਨੇ। ਪੰਜਾਬ ਦੇ ਲੋਕਾਂ ਨੂੰ ਕਿਹੜੇ ਸੁਪਨੇ ਦਿਖਾ ਰਿਹਾ ਸੀ? ਪਾਰਲੀਮੈਂਟ ਦੇ ਵਿੱਚ ਬਹੁਤ ਵੱਡੀਆਂ ਵੱਡੀਆਂ ਚੀਕਾਂ ਮਾਰਨ ਵਾਲਾ ਭਗਵੰਤ ਮਾਨ ਕਹਿੰਦਾ ਜੀ ਸਾਡਾ ਪਾਣੀ ਗੰਧਲਾ ਹੋ ਗਿਆ, ਪੰਜਾਬ ਦੇ ਲੋਕ ਮਰ ਚੱਲੇ ਆ, ਕੈਂਸਰ ਹੋ ਰਿਹਾ। ਜਿਹੜੇ ਸਤਲੁਜ ਦੇ ਉੱਤੇ ਅੱਜ ਲੱਖਾ ਸਿੰਘ ਸਿਧਾਣਾ ਵਰਗੇ, ਅਮਿਤੋਜ ਸਿੰਘ ਮਾਨ ਵਰਗੇ, ਬਹੁਤ ਸਾਰੇ ਹੋਰ ਵੀ ਪੰਜਾਬ ਦੇ ਸਾਡੇ ਆਮ ਲੋਕ ਉੱਥੇ ਜਾ ਕੇ ਧਰਨਾ ਪ੍ਰਦਰਸ਼ਨ ਕਰਦੇ ਆ, ਉਹਨਾਂ ਦੇ ਉੱਤੇ ਡਾਂਗਾਂ ਵਰਸਾ ਦਿੱਤੀਆਂ ਜਾਂਦੀਆਂ, ਪ੍ਰਵਾਸੀਆਂ ਨੂੰ ਉਹਨਾਂ ਦੇ ਵਿਰੁੱਧ ਖੜਾ ਕਰ ਦਿੰਦਾ ਸਾਡਾ ਮੁੱਖ ਮੰਤਰੀ। ਕਿਉਂਕਿ ਜਿਹੜੇ ਪ੍ਰਵਾਸੀ ਉਹ ਫੈਕਟਰੀਆਂ ਦੇ ਵਿੱਚ ਕੰਮ ਕਰਦੇ ਆ ਤੇ ਉਹ ਫੈਕਟਰੀਆਂ ਦਾ ਗੰਦਾ ਪਾਣੀ ਜਿਹੜਾ ਡਿੱਗਦਾ ਸਾਡੇ ਸਤਲੁਜ ਦੇ ਵਿੱਚ, ਉਹਨਾਂ ਫੈਕਟਰੀਆਂ ਦੇ ਮਾਲਕਾਂ ਤੋਂ ਬਹੁਤ ਵੱਡੇ ਪੱਧਰ ਤੇ ਇਹਨਾਂ ਨੂੰ ਵੋਟਾਂ ਵੇਲੇ ਚੰਦਾ ਇਕੱਠਾ ਹੁੰਦਾ। ਔਰ ਹੁਣ ਆ ਜਾਓ ਵੀ ਮੁੱਖ ਮੰਤਰੀ ਸਾਹਿਬ ਕਿਵੇਂ ਪੰਜਾਬ ਦੇ ਲੋਕਾਂ ਨੂੰ ਭੜਕਾ ਕੇ ਸਰਕਾਰ ਬਣਾਉਂਦਾ। ਕਹਿੰਦਾ ਜੀ ਸਾਡਾ ਪਾਣੀ ਗੰਧਲਾ ਹੋ ਗਿਆ, ਪੰਜਾਬ ਦੇ ਲੋਕ ਮਰ ਚੱਲੇ ਨੇ। ਔਰ ਉਸ ਤੋਂ ਬਾਅਦ ਇੱਕ ਮੁੱਦਾ ਹੋਰ ਰੱਖਦਾ, ਸਾਡੀ ਕਹਿੰਦਾ ਸਿੱਖਿਆ ਨੀਤੀ, ਸਾਡੀ ਬੋਲੀ ਮਾਰੀ ਜਾ ਰਹੀ ਹੈ। ਪਰ ਪੰਜਾਬ ਦੇ ਲੋਕਾਂ ਨੂੰ ਹੁਣ ਸਮਝ ਲੱਗੀ ਹੈ ਕਿਹੜੀ ਨੀਤੀ ਤੇ ਕਿਹੜਾ ਬਦਲਾਅ ਤੇ ਕਿਹੜੇ ਪਾਣੀ। ਆ ਦੇਖ ਲਓ ਹੁਣ ਪੰਜਾਬ ਕਿਵੇਂ ਮਰ ਰਿਹਾ। ਇੱਕ ਪਾਸੇ ਅੰਮ੍ਰਿਤਪਾਲ ਸਿੰਘ, ਅੰਮ੍ਰਿਤਪਾਲ ਸਿੰਘ ਉਹ ਨੌਜਵਾਨ ਆ ਪੰਜਾਬ ਦਾ ਜਿਹੜਾ ਇਸ ਨਸ਼ੇ ਦੀ ਦਲਦਲ ਦੇ ਵਿੱਚੋਂ ਕੱਢਣ ਦੀ ਵਾਕਈ ਸੱਚਮੁੱਚ ਗੱਲ ਕਰਦਾ ਸੀ। ਪਰ ਸਾਡਾ ਮੁੱਖ ਮੰਤਰੀ ਇਹੋ ਜਿਹੇ ਭੜਕਾਵੇ 'ਚ ਆ ਗਿਆ, ਕਹਿੰਦਾ ਮੈਂ ਤਾਂ ਭਾਈ ਗੋਦ ਪੈ ਗਿਆ ਅਰਵਿੰਦ ਕੇਜਰੀਵਾਲ ਦੇ, ਪੰਜਾਬ ਦਾ ਜਿੰਨਾ ਪੈਸਾ ਹੈ 1.5 ਸਾਲ ਦੇ ਵਿੱਚ ਜਿੰਨਾ ਲੁੱਟਿਆ ਜਾਣਾ, ਅਸੀਂ ਰੱਜ ਕੇ ਲੁੱਟਾਂਗੇ, ਸਾਡਾ ਮੌਕਾ ਹੈ। ਖੁਦ ਭਗਵੰਤ ਮਾਨ ਨੇ ਕਿਹਾ, ਕਹਿੰਦਾ 1.5 ਸਾਲ ਅਸੀਂ ਹੋਰ ਆ, ਅਸੀਂ ਪੰਜਾਬ ਦੇ ਅੰਦਰ ਲੁੱਟ ਮਚਾਵਾਂਗੇ, ਪੰਜਾਬ ਨੂੰ ਲੁੱਟ ਕੇ ਦਿੱਲੀ ਦੇ ਹੱਥਾਂ 'ਚ ਦੇਣਾ। ਇਹ ਸਾਰੇ ਜਾਣਦੇ, ਇਹਦੇ ਵਿੱਚ ਦੋ ਰਾਇਵਾਂ ਨਹੀਂ ਹੈਗੀਆਂ। ਪਰ ਸਵਾਲ ਇੱਥੇ ਆਉਂਦਾ ਵੀ ਇੰਨੇ ਗੱਪ ਮਾਰਨ ਦੀ, ਇੰਨੇ ਗੱਪ ਸ਼ੜਪ ਮਾਰ ਕੇ ਸਰਕਾਰ ਲਿਆਉਣ ਦੀ ਕੀ ਲੋੜ ਪਈ ਸੀ? ਕਿਸੇ ਹੋਰ ਸਰਕਾਰ ਦੇ ਵਿੱਚ ਚਲਿਆ ਜਾਂਦਾ, ਤੈਨੂੰ ਫੇਰ ਵੀ ਪੈਸਾ ਟਕਾ ਜੁੜ ਜਾਂਦਾ, ਬਹੁਤ ਸਾਰਾ ਮਹਿਲ ਮਨਾਰੇ ਵੀ ਬਣਾ ਲੈਂਦਾ। ਪਰ ਨਾ ਤੁਹਾਡਾ ਹੁਣ ਕੋਈ ਐਮਐਲਏ, ਨਾ ਕੋਈ ਤੁਹਾਡਾ ਕੋਈ ਐਮਪੀ, ਨਾ ਕੋਈ ਹੋਰ ਨੁਮਾਇੰਦਾ ਪੰਜਾਬ ਪੱਖੀ ਗੱਲ ਨਹੀਂ ਕਰਦਾ, ਕਿਉਂਕਿ ਉਹਨਾਂ ਦੇ ਮੂੰਹ ਦੇ ਉੱਤੇ ਦਿੱਲੀ ਦੇ ਲਾਲੇ ਦਾ ਤਾਲਾ ਲੱਗਿਆ ਹੋਇਆ, ਜਿਹੜਾ ਕਿ ਤੁਹਾਡੇ ਵੀ ਲੱਗਿਆ। ਨਾਲ ਨਾਲ ਭਗਵੰਤ ਮਾਨ ਤਾਂ ਮੁੱਖ ਮੰਤਰੀ ਬਣੇ ਆ, ਕਈ ਐਮਐਲਏ, ਕਈ ਐਮਪੀਆਂ ਦਾ ਜ਼ਮੀਰ ਵੀ ਮਾਰ ਦਿੱਤਾ ਕਿ ਤੁਸੀਂ ਬੋਲਣਾ ਨਹੀਂ। ਬਹੁਤ ਸਾਰੇ ਇਹੋ ਜਿਹੇ ਕਰੈਕਟਰ ਆਉਂਦੇ ਆ, ਤੁਸੀਂ ਅਕਸਰ ਹੀ ਦੇਖਦੇ ਹੋ। ਤਾਂ ਮੈਂ ਇਹ ਵੀਡੀਓ ਅੱਜ ਕਿਉਂ ਐਸੀ ਬਣਾਈ ਆ ਕਿ ਪੰਜਾਬ ਦੇ ਵਿੱਚ ਜਿੱਧਰ ਨੂੰ ਵੇਖਦੇ ਆ, ਆਪੋ ਧਾਪ ਲੋਕ ਮਰਦੇ ਆ, ਖਪਦੇ ਆ, ਪਤਾ ਹੀ ਨਹੀਂ ਕੀ ਕੁਝ ਹੋਈ ਜਾਂਦਾ। ਯਾਨੀ ਪੰਜਾਬ ਦੇ ਵਿੱਚ ਐਸਾ ਕ੍ਰਾਈਮ ਚੱਲਿਆ, ਕਿਤੇ ਫੇਕ ਐਨਕਾਊਂਟਰ ਹੋ ਜਾਂਦਾ ਜੀ, ਉਹਨਾਂ ਨੂੰ ਕੋਈ ਇਨਸਾਫ ਹੀ ਨਹੀਂ ਮਿਲਦਾ। ਫਿਰ ਪੰਜਾਬ ਦੀ ਜਿਹੜੀ ਚਾਬੀ ਸੀ, ਉਹ ਕਿਉਂ ਫੜਾਈ ਹੈ ਭਗਵੰਤ ਮਾਨ ਨੂੰ ਕਿ ਭਾਈ ਜਿਹੜਾ ਪੰਜਾਬ ਆ, ਇਹ ਉਹ ਪੰਜਾਬ ਆ ਜਿੱਥੇ ਇੱਥੇ ਕ੍ਰਾਈਮ ਵੀ ਬਹੁਤ ਵੱਡੇ ਪੱਧਰ ਤੇ ਸੀ ਔਰ ਅੱਜ ਵੀ ਹੈ, ਚਿੱਟਾ ਵੀ ਬਹੁਤ ਵੱਡੇ ਪੱਧਰ ਤੇ, ਯਾਨੀ ਜਿਹਨੂੰ ਇਹ ਨਸ਼ੇ ਤਸਕਰ ਕਹਿੰਦੇ ਆ, ਉਹ ਅੱਜ ਵੀ ਚੱਲ ਰਿਹਾ ਆ। ਜਿਹੜਾ ਕਹਿੰਦੇ ਸੀ ਅਸੀਂ ਨਸ਼ਿਆਂ ਵਿਰੁੱਧ ਯੁੱਧ ਛੇੜ ਦਿੱਤਾ, ਇਹ ਬਿਲਕੁਲ ਬਿਲਕੁਲ ਨਾਕਾਮ ਹੈ। ਇਹ ਨਹੀਂ ਹੁੰਦਾ, ਕਿਉਂਕਿ ਜੇਕਰ ਸ਼ੁਰੂਆਤ ਹੁੰਦੀ ਹੈ, ਆਪਣੇ ਘਰ ਦੇ ਵਿੱਚੋਂ ਹੁੰਦੀ ਹੈ, ਕਿਉਂਕਿ ਇਹਨਾਂ ਨੇ ਕਾਂਸਟੇਬਲ ਦਾ ਘਰ ਨਹੀਂ ਢਾਇਆ, ਉਹਦੇ ਉੱਤੇ ਕਾਰਵਾਈ ਨਹੀਂ ਕੀਤੀ। ਇੱਕ ਇੰਸਪੈਕਟਰ ਮਾਰਿਆ ਇਹਨਾਂ ਦੇ ਇੱਕ ਸਰਪੰਚ ਨੇ, ਉਹਦੇ ਤੇ ਕਾਰਵਾਈ ਨਹੀਂ ਹੋਈ। ਬਹੁਤ ਸਾਰੀਆਂ ਇਹੋ ਜਿਹੀਆਂ ਗੱਲਾਂ ਜੇ ਪੰਜਾਬ ਦੇ ਵਿੱਚੋਂ ਛਾਂਟ ਕੇ ਕੱਢਣੀਆਂ ਹੋਣ, ਕਿਉਂਕਿ ਜੇਕਰ ਅੰਕੜੇ ਇਕੱਠੇ ਕਰਵਾਉਣੇ ਹੋਣ ਤਾਂ ਮੈਨੂੰ ਐਂ ਲੱਗਦਾ ਵੀ ਅੱਧੇ ਪੰਜਾਬ ਤੋਂ ਜ਼ਿਆਦਾ ਲੋਕ ਚਿੱਟੇ ਦੀ ਭੇਟ ਚੜ੍ਹ ਕੇ ਚਿੱਟੇ ਨਾਲ ਮਰ ਗਏ ਨੇ। ਸੋ ਇਸ ਕਰਕੇ ਪੰਜਾਬ ਦੇ ਲੋਕਾਂ ਨੂੰ ਸਮਝਣ ਦੀ ਲੋੜ ਆ ਵੀ ਭਾਈ ਸੱਪ ਤੇ ਤੇ ਭਗਵੰਤ ਮਾਨ ਤੇ ਭਰੋਸਾ ਨਹੀਂ ਕਰਨਾ, ਇਹ ਕਦੋਂ ਵੀ ਡੰਗ ਮਾਰ ਜਾਂਦੇ ਤੇ ਮਾਰ ਹੀ ਚੁੱਕੇ ਨੇ। ਸੋ ਇਹਨਾਂ ਗੱਲਾਂ ਨੂੰ ਸਮਝਣ ਦੀ ਲੋੜ ਆ ਵੱਡੇ ਪੱਧਰ ਤੇ, ਕਿਉਂਕਿ ਪੰਜਾਬ ਚਾਰੇ ਪਾਸਿਓਂ ਐ ਬਲੂੰਦਰ ਰਹੇ ਨੇ ਪੰਜਾਬ ਨੂੰ ਇਹ ਲੋਕ ਆ ਜਿਹੜੇ। ਤਾਂ ਹੁਣ ਜਿੰਨੇ ਇਸ ਵੀਡੀਓ ਦੇ ਤੁਸੀਂ ਪੰਜਾਬ ਵਾਲੇ ਹੱਕ ਚੋਂ, ਤਾਂ ਸ਼ੇਅਰ ਜ਼ਰੂਰ ਕਰ ਦਿਓ, ਔਰ ਜਿੰਨੇ ਭੈਣ ਭਰਾ ਸਾਡੇ ਨਵੇਂ ਚੈਨਲ ਤੇ, ਸਬਸਕ੍ਰਾਈਬ ਜ਼ਰੂਰ ਕਰ ਲਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।